ਪੱਕੀ ਹੋਈ ਫਸਲ ਤੇ ਜਦੋਂ ਮੀਂਹ ਪੈਣ ਦੀ ਆਸਾ ਹੋ ਜਾਂਦੀ ਹੈ, ਅੰਬਰਾਂ ਦੇ ਵਿੱਚ ਬੱਦਲ ਗੜਗੜਾਟ ਕਰਦੇ ਹਨ, ਕਿਸਾਨ ਦਾ ਦਿਲ ਥੋੜ੍ਹਾ ਹੁੰਦਾ ਹੈ। ਬਹੁਤ ਆਸਾਂ ਕਿਸਾਨ ਨੂੰ ਫਸਲ ਤੇ ਹੁੰਦੀਆਂ ਹਨ। ਇਹ ਗਿਲੇ ਸ਼ਿਕਵੇ ਕਿਸਾਨ ਵੱਟ ਤੇ ਖੜ੍ਹਾ, ਖੇਤ ਵਿੱਚ ਖੜ੍ਹਾ ਪਰਮਾਤਮਾ ਨਾਲ ਕੁਝ ਗੱਲਾਂ ਕਰਦਾ ਹੈ। ਕਾਲੀਆਂ ਘਟਾਵਾਂ ਅੱਜ ਅੰਬਰਾਂ ਤੇ ਚੜ੍ਹੀਆਂ, ਕਾਲੀਆਂ ਘਟਾਵਾਂ ਅੱਜ ਅੰਬਰਾਂ ਤੇ ਚੜ੍ਹੀਆਂ, ਮਿਹਰਾਂ ਦਿਆ ਸਾਈਆਂ ਕਿਤੇ ਲਾ ਨਾ ਦੇਵੀਂ ਝੜੀਆਂ। ਕਾਲੀਆਂ ਘਟਾਵਾਂ ਅੱਜ ਅੰਬਰਾਂ ਤੇ ਚੜ੍ਹੀਆਂ, ਮਿਹਰਾਂ ਦਿਆ ਸਾਈਆਂ ਕਿਤੇ ਲਾ ਨਾ ਦੇਵੀਂ ਝੜੀਆਂ। ਗਿੱਲੀ ਹੋਈ ਫਸਲ ਨਾ ਕਾਮਿਆਂ ਨੇ ਵੱਢਣੀ, ਗਿੱਲੀ ਹੋਈ ਫਸਲ ਨਾ ਕਾਮਿਆਂ ਨੇ ਵੱਢਣੀ, ਫਸ ਗਈ ਕੰਬਾਈਨ ਕਿਤੇ ਔਖੀ ਹੋ ਜੂ ਕੱਢਣੀ। ਫਸ ਗਈ ਕੰਬਾਈਨ ਕਿਤੇ ਔਖੀ ਹੋ ਜੂ ਕੱਢਣੀ। ਔਖੀਆਂ ਸੁਕਾਣੀਆਂ ਨੇ ਬੰਨ੍ਹੀਆਂ ਜੋ ਭਰੀਆਂ, ਮਿਹਰਾਂ ਦਿਆ ਸਾਈਆਂ ਕਿਤੇ ਲਾ ਨਾ ਦੇਵੀਂ ਝੜੀਆਂ। ਔਖੀਆਂ ਸੁਕਾਣੀਆਂ ਨੇ ਬੰਨ੍ਹੀਆਂ ਜੋ ਭਰੀਆਂ, ਮਿਹਰਾਂ ਦਿਆ ਸਾਈਆਂ ਕਿਤੇ ਲਾ ਨਾ ਦੇਵੀਂ ਝੜੀਆਂ। 10 ਕਿੱਲੇ ਠੇਕੇ ਤੇ ਗਰੀਬੜੇ ਨੇ ਲਏ ਨੇ, 10 ਕਿੱਲੇ ਠੇਕੇ ਤੇ ਗਰੀਬੜੇ ਨੇ ਲਏ ਨੇ, ਬੈਂਕ ਦੀਆਂ ਕਿਸ਼ਤਾਂ ਦੇ ਰੱਸੇ ਗਲ ਪਏ ਨੇ, ਬੈਂਕ ਦੀਆਂ ਕਿਸ਼ਤਾਂ ਦੇ ਰੱਸੇ ਗਲ ਪਏ ਨੇ। ਫਸਲ ਤੇ ਕਿਸਾਨ ਦੀਆਂ ਆਸਾਂ ਨੇ ਬੜੀਆਂ, ਫਸਲ ਤੇ ਕਿਸਾਨ ਦੀਆਂ ਆਸਾਂ ਨੇ ਬੜੀਆਂ, ਮਿਹਰਾਂ ਦਿਆ ਸਾਈਆਂ ਕਿਤੇ ਲਾ ਨਾ ਦੇਵੀਂ ਝੜੀਆਂ, ਮਿਹਰਾਂ ਦਿਆ ਸਾਈਆਂ ਕਿਤੇ ਲਾ ਨਾ ਦੇਵੀਂ ਝੜੀਆਂ। ਬੱਦਲਾਂ ਦੀ ਚਾਲ ਵਿੱਚ ਬਿਜਲੀ ਜਦ ਕੜਕੇ, ਬੱਦਲਾਂ ਦੀ ਚਾਲ ਵਿੱਚ ਬਿਜਲੀ ਜਦ ਕੜਕੇ, ਧਰਤੀ ਨੂੰ ਸਿਰ ਲਾਵਾਂ ਕਾਲਜੇ ਨੂੰ ਫੜ ਕੇ, ਧਰਤੀ ਨੂੰ ਸਿਰ ਲਾਵਾਂ ਕਾਲਜੇ ਨੂੰ ਫੜ ਕੇ। ਖੇਤਾਂ ਵੱਲ ਦੇਖਾਂ ਅੱਖਾਂ ਨੀਰ ਨਾਲ ਭਰੀਆਂ, ਖੇਤਾਂ ਵੱਲ ਦੇਖਾਂ ਅੱਖਾਂ ਨੀਰ ਨਾਲ ਭਰੀਆਂ, ਮਿਹਰਾਂ ਦਿਆ ਸਾਈਆਂ ਕਿਤੇ ਲਾ ਨਾ ਦੇਵੀਂ ਝੜੀਆਂ। ਮਿਹਰਾਂ।